ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਡਿੰਪਲ ਹੈ। ਮੈਂ ਫਿਰ ਤੋਂ ਹਾਜ਼ਰ ਹਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤੁਹਾਡੇ ਸਭ ਦੇ ਸਾਹਮਣੇ ਖੁਦਾਵੰਦ ਦੇ, ਪਰਮੇਸ਼ਵਰ ਦੇ ਉਸ ਪਵਿੱਤਰ ਕਲਾਮ ਨੂੰ ਲੈ ਕੇ, ਉਸ ਮੈਸੇਜ ਨੂੰ ਲੈ ਕੇ ਜੋ ਖੁਦਾਵੰਦ ਨੇ, ਜੋ ਪਰਮੇਸ਼ਵਰ ਨੇ ਮੇਰੇ ਉੱਪਰ ਜ਼ਾਹਿਰ ਕੀਤਾ, ਉਸ ਭੇਤ ਨੂੰ ਮੈਂ ਤੁਹਾਡੇ ਸਭ ਦੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਮੈਸੇਜ ਦੇ ਲਈ, ਇਸ ਭੇਤ ਦੇ ਲਈ। ਪਰਮੇਸ਼ਵਰ ਦਾ ਅਸੀਂ ਸਭ ਜਣ ਮਿਲ ਕੇ thanks ਕਰਦੇ ਹਾਂ ਔਰ ਆਓ ਅਸੀਂ ਸਭ ਜਣ ਮਿਲ ਕੇ ਪ੍ਰਾਰਥਨਾ ਕਰਦੇ ਹਾਂ ਉਸ ਮੈਸੇਜ ਨੂੰ, ਉਸ ਜੋ ਪਰਮੇਸ਼ਵਰ ਨੇ ਉਸ ਗਹਿਰੇ ਭੇਤ ਨੂੰ ਜ਼ਾਹਿਰ ਕੀਤਾ, ਉਸ ਨੂੰ ਸੁਣਨ ਤੋਂ, ਸਮਝਣ ਤੋਂ ਪਹਿਲੇ ਔਰ ਪਰਮੇਸ਼ਵਰ ਕੀ ਸਾਨੂੰ ਕਹਿਣਾ ਚਾਹੁੰਦੇ ਹੈ, ਕੀ ਸਮਝਾਉਣਾ ਚਾਹੁੰਦੇ ਹੈ, ਕੀ ਉਹਨਾਂ ਦਾ ਮੈਸੇਜ ਹੈ ਸਾਡੇ ਸਭ ਲਈ, ਅਸੀਂ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ ਦੇਖਾਂਗੇ। ਔਰ ਉਸ ਤੋਂ ਪਹਿਲੇ ਅਸੀਂ ਸਭ ਜਣ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਰ ਅੱਜ ਦੇ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਨੂੰ ਸਭ ਨੂੰ ਬਖਸ਼ਿਆ। ਪਿਤਾ ਪਰਮੇਸ਼ਰ, ਫਿਰ ਤੋਂ ਮੌਕਾ ਦਿੱਤਾ ਮੇਰੇ ਜ਼ਿੰਦਾ ਖੁਦਾਵੰਦ ਆਪਣੀ ਹਜ਼ੂਰ ਦੇ ਵਿੱਚ ਆਉਣ ਦਾ ਔਰ ਆਪਣੇ ਪਾਕ ਔਰ ਪਵਿੱਤਰ ਕਲਾਮ ਨੂੰ ਪੜ੍ਹ ਕੇ, ਸਮਝ ਕੇ ਪਿਤਾ ਪਰਮੇਸ਼ਵਰ ਜੀ ਹੋਰਨਾਂ ਨਾਲ ਸ਼ੇਅਰ ਕਰਨ ਦਾ। ਮੇਰੇ ਜ਼ਿੰਦਾ ਖੁਦਾਵੰਦਾ, ਜੋ ਤੁਸੀਂ ਮੇਰੇ ਉੱਪਰ ਇਸ ਮੈਸੇਜ ਨੂੰ ਸ਼ੇਅਰ ਕੀਤਾ, ਇਸ ਭੇਤ ਨੂੰ ਮੇਰੇ ਉੱਪਰ ਜ਼ਾਹਿਰ ਕੀਤਾ ਪਿਤਾ ਪਰਮੇਸ਼ਵਰ ਜੀ, ਅੱਜ ਮੈਂ ਉਸ ਸੱਚਮੁੱਚ ਉਸ ਮੈਸੇਜ ਨੂੰ ਜੋ ਸਭ ਦੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਤੁਹਾਡੀ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪਿਤਾ ਪਰਮੇਸ਼ਵਰ ਜੀ, ਤੇ ਸੱਚਮੁੱਚ ਇਸ ਮੈਸੇਜ ਨੂੰ ਜੋ ਕੋਈ ਵੀ ਸੁਣੇ ਮੇਰੇ ਜੀਵਿਤ ਪਰਮੇਸ਼ਰ, ਤੁਹਾਡੇ ਪਾਕ ਪਵਿੱਤਰ ਕਲਾਮ ਨੂੰ ਜੋ ਕੋਈ ਵੀ ਸੁਣੇ ਆਪਣੀ ਲਾਈਫ ਦੇ ਵਿੱਚ ਲਏ ਔਰ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦੇ ਸਭ ਜਣ ਬਣ ਜਾਈਏ ਔਰ ਅੱਗੇ ਤੋਂ ਉਸ ਬੁਰਾਈ ਨੂੰ ਅਸੀਂ ਨਾ ਕਰੀਏ ਜੋ ਤੁਸੀਂ ਪਿਤਾ ਪਰਮੇਸ਼ਵਰ ਜੀ ਕਰਨ ਤੋਂ ਸਾਨੂੰ ਰੋਕਦੇ ਹੋ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਜ਼ਿੰਦਾ ਖੁਦਾਵੰਦ ਜੀ, ਇਸ ਤੁਹਾਡੇ ਪਵਿੱਤਰ ਕਲਾਮ ਦੇ ਅਕੋਰਡਿੰਗਲੀ ਤੁਹਾਡੇ ਪਲੈਨਿੰਗਸ ਜੋ ਤੁਸੀਂ ਸੱਚਮੁੱਚ ਯੋਜਨਾਵਾਂ ਤਿਆਰ ਕੀਤੀਆਂ ਸਾਡੇ ਸਭ ਲਈ ਬਲੇਸਿੰਗਸ ਦੀਆਂ ਪਿਤਾ ਪਰਮੇਸ਼ਵਰ ਜੀ, ਅਸੀਂ ਉਹਨਾਂ ਨੂੰ ਲਈਏ ਔਰ ਜੋ ਸਜ਼ਾ ਜੋ ਕਿ ਅਨਆਗਿਆਕਾਰੀ ਵਾਲੀਆਂ ਪਿਤਾ ਪਰਮੇਸ਼ਵਰ ਜੀ, ਉਹਨਾਂ ਨੂੰ ਅਸੀਂ ਆਪਣੀ ਲਾਈਫ ਵਿੱਚ ਕਦੀ ਵੀ ਨਾ ਲਈਏ। ਮੇਰੇ ਜਿੰਦਾ ਖੁਦਾਵੰਦਾ, ਤੁਹਾਡੀ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਹਮੇਸ਼ਾ ਅਸੀਂ ਬਣੇ ਰਹੀਏ, ਚੱਲਦੇ ਰਹੀਏ। ਮੇਰੇ ਜਿੰਦਾ ਖੁਦਾਵੰਦ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਪਿਤਾ ਪਰਮੇਸ਼ਵਰ ਜੀ, ਜਿੰਨੇ ਜਨ ਸੁਣਨ ਵਾਲੇ ਸਭ ਦੀ ਜ਼ਿੰਦਗੀਆਂ ਚੇਂਜ ਹੋਣ ਔਰ ਉਹਨਾਂ ਸਾਰੀਆਂ ਬਲੇਸਿੰਗਸ ਨੂੰ ਤੁਹਾਡੇ ਕੋਲੋਂ ਲੈ ਪਾਣ ਜੋ ਤੁਸੀਂ ਸਭ ਦੇ ਲਈ ਠਹਿਰਾਈਆਂ। ਮੇਰੇ ਸਾਮਰਥੀ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਔਰ ਅੱਗੇ ਦਾ ਵੀ ਰਹਿੰਦਾ ਸਮਾਂ ਤੁਹਾਡੇ ਪਾਕ ਪਵਿੱਤਰ ਜਲਾਲੀ ਹੱਥਾਂ ਵਿੱਚ ਸੌਂਪਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ। ਸੋ ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ, thanks ਕਰਦੇ ਅੱਜ ਦੇ ਇਸ ਪਵਿੱਤਰ ਕਲਾਮ ਦੇ ਲਈ ਔਰ ਮੈਂ ਪਰਮੇਸ਼ਵਰ ਦੇ ਉਸ ਮੈਸੇਜ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਔਰ ਅੱਜ ਦਾ ਜੋ ਮੈਸੇਜ ਹੈ ਪਰਮੇਸ਼ਵਰ ਨੇ ਮੈਨੂੰ ਜੋ ਦਿੱਤਾ, ਉਹ ਹੈ ਕਿ ਪਰਮੇਸ਼ਵਰ ਦੇ ਦਾਸਾਂ ਦੇ ਉੱਪਰ, ਨਬੀਆਂ ਦੇ ਉੱਪਰ ਕਦੀ ਵੀ ਬੁੜਬੁੜਾਉਣਾ ਨਹੀਂ।
ਜੋ ਖੁਦਾਵੰਦ ਨੇ ਜਿਨ੍ਹਾਂ ਨੂੰ ਚੁਣਿਆ, ਜਿਨ੍ਹਾਂ ਨੂੰ ਖੜਿਆ ਕੀਤਾ ਆਪਣੀ ਮਹਿਮਾ ਦੇ ਲਈ, ਔਰ ਜੋ ਵੀ ਉਹ ਕੁਝ ਬੋਲਦੇ ਹੈ ਜਾਂ ਕਰਦੇ ਹੈ, ਖੁਦਾਵੰਦ ਦੀ ਮਰਜ਼ੀ ਦੇ ਅਨੁਸਾਰ ਕਰਦੇ ਹੈ। ਪਰਮੇਸ਼ਵਰ ਉਹਨਾਂ ਨੂੰ ਜੋ ਆਗਿਆ ਦਿੰਦੇ ਹੈ, ਉਸੇ ਤਰ੍ਹਾਂ ਹੀ ਉਹ ਚੱਲਦੇ ਹੈ ਔਰ ਉਸੇ ਤਰ੍ਹਾਂ ਹੀ ਉਹ ਕਰਦੇ ਹੈ। ਔਰ ਜੋ ਉਹਨਾਂ ਦੇ ਖਿਲਾਫ, ਉਹਨਾਂ ਦੇ ਕੰਮਾਂ ਦੇ ਖਿਲਾਫ ਬੁੜਬੁੜਾਉਂਦੇ ਹੈ, ਤੇ ਪਰਮੇਸ਼ਵਰ ਫਿਰ ਉਹਨਾਂ ਨੂੰ ਕੀ ਕਰਦੇ ਹੈ? ਸਜ਼ਾ ਦਿੰਦੇ ਹੈ। ਸੋ ਅਸੀਂ ਅੱਜ ਇਸ ਪਵਿੱਤਰ ਕਲਾਮ ਨੂੰ, ਅਸੀਂ ਪਰਮੇਸ਼ਵਰ ਦੇ ਇਸ ਵਚਨ ਨੂੰ ਅਸੀਂ ਖੁਦਾਵੰਦ ਦੇ ਇਸ ਪਵਿੱਤਰ ਕਲਾਮ ਦੇ ਵਿੱਚ, ਪਵਿੱਤਰ ਬਾਈਬਲ ਦੇ ਵਿੱਚ ਦੇਖਾਂਗੇ। ਗਿਣਤੀ ਦੀ ਪੁਸਤਕ ਉਸਦੇ ਬਾਰਾਂ ਨੰਬਰ ਚੈਪਟਰ ਵਿੱਚ ਅਸੀਂ ਵਰਸ ਨੰਬਰ ਇੱਕ ਤੋਂ ਹੀ ਪੜਾਂਗੇ। ਮੂਸਾ ਨੇ ਇੱਕ ਕੁਸ਼ੀ ਜਾਤ ਦੀ ਔਰਤ ਨਾਲ ਵਿਆਹ ਕੀਤਾ, ਪਰ ਮੂਸਾ ਦਾ ਇਹ ਵਿਆਹ ਮਰੀਅਮ ਅਤੇ ਹਾਰੂਨ ਨੂੰ ਚੰਗਾ ਨਾ ਲੱਗਾ। ਇਸ ਲਈ ਉਹਨਾਂ ਨੇ ਮੂਸਾ ਨੂੰ ਬੁਰਾ ਭਲਾ ਕਿਹਾ। ਉਹ ਕਹਿਣ ਲੱਗੇ ਕਿ ਪ੍ਰਭੂ ਨੇ ਕੇਵਲ ਮੂਸਾ ਨਾਲ ਹੀ ਗੱਲ ਕੀਤੀ ਹੈ? ਕੀ ਉਹ ਸਾਡੇ ਦੁਆਰਾ ਨਹੀਂ ਵੀ ਨਹੀਂ ਬੋਲਿਆ? ਮੂਸਾ ਨੇ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੋਇਆ, ਪਰ ਕਿਉਂਕਿ ਉਹ ਮਨ ਦਾ ਬਹੁਤ ਹੀ ਦੀਨ ਆਦਮੀ ਸੀ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਦੱਸ ਰਿਹਾ, ਕਲਾਮ ਦੱਸ ਰਿਹਾ ਕਿ ਹਾਰੂਨ ਤੇ ਮੂਸਾ ਦੇ ਉੱਪਰ ਹਾਰੂਨ ਅਤੇ ਮਰੀਅਮ ਨੂੰ ਕੀ ਹੋਇਆ? ਗੁੱਸਾ ਆਇਆ। ਉਹ ਬੁੜਬੁੜਾਉਣ ਲੱਗ ਗਏ ਕਿ ਕੀ ਮੂਸਾ ਨੇ ਆਪਣੀ ਮਰਜ਼ੀ ਨਾਲ ਕੁਸ਼ੀ ਨਾਮ ਦੀ ਜੋ ਜਾਤ ਦੀ ਔਰਤ, ਉਹਦੇ ਨਾਲ ਵਿਆਹ ਕਰ ਲਿਆ। ਕੁਸ਼ੀ ਜਾਤ ਦੀ ਔਰਤ ਦੇ ਨਾਲ ਮੂਸਾ ਨੇ ਜਦੋਂ ਵਿਆਹ ਕਰ ਲਿਆ ਤੇ ਹਾਰੂਨ ਔਰ ਮਰੀਅਮ ਨੂੰ ਕੀ ਹੋਇਆ? ਬੁਰਾ ਲੱਗਾ ਔਰ ਉਹ ਬੁੜਬੁੜਾਉਣ ਲੱਗ ਗਏ ਪਰਮੇਸ਼ਵਰ ਦੇ ਦਾਸ ਦੇ, ਨਬੀ ਦੇ, ਮੂਸਾ ਦੇ ਖਿਲਾਫ ਕਿ ਕੀ ਪਰਮੇਸ਼ਵਰ ਨੇ ਸਾਡੇ ਨਾਲ ਗੱਲ ਨਹੀਂ ਕੀਤੀ? ਕਿ ਪਰਮੇਸ਼ਵਰ ਸਾਡੇ ਦੁਆਰਾ ਨਹੀਂ ਬੋਲਿਆ? ਫਿਰ ਮੂਸਾ ਨੇ ਆਪਣੀ ਮਰਜ਼ੀ ਨਾਲ ਇਸ ਤਰ੍ਹਾਂ ਕਿਉਂ ਕਰ ਲਿਆ? ਹਾਲੇਲੂਇਆ। ਔਰ ਉਹ ਜਦੋਂ ਬੁੜਬੁੜਾ ਰਹੇ ਸੀ, ਕਹਿ ਰਹੇ ਸੀ, ਪਰ ਮੂਸਾ ਨੂੰ ਇਸ ਚੀਜ਼ ਦਾ ਜਰਾ ਜਿੰਨਾ ਵੀ ਗੁੱਸਾ ਨਹੀਂ ਲੱਗਾ ਕਿ ਉਹ ਮੇਰੇ ਖਿਲਾਫ ਬੋਲ ਰਹੇ ਹੈ, ਮੈਨੂੰ ਗਲਤ ਬੋਲ ਰਹੇ ਹੈ। ਮੂਸਾ ਇੰਨਾ ਹਲੀਮ ਸੀਗਾ, ਮਨ ਦਾ ਇੰਨਾ ਦੀਨ ਸੀਗਾ ਕਿ ਉਸ ਨੂੰ ਆਪਣੇ ਭਰਾ ਦੇ ਨਾਲ ਜਾਂ ਭੈਣ ਦੇ ਨਾਲ ਕੋਈ ਵੀ ਗਿਲਾ ਨਹੀਂ ਹੋਇਆ, ਕੋਈ ਵੀ ਉਸ ਨੂੰ ਗੁੱਸਾ ਨਹੀਂ ਆਇਆ ਉਹਨਾਂ ਦੀ ਗੱਲ ਦਾ। ਪਰ ਪ੍ਰਭੂ ਦਾ ਗੁੱਸਾ ਜੋ, ਪਰਮੇਸ਼ਵਰ ਦਾ ਕ੍ਰੋਧ ਜੋ ਸੀ, ਉਹਨਾਂ ਤੋਂ ਮੂਸਾ ਦੇ ਜੋ ਮਰੀਅਮ ਔਰ ਹਾਰੂਨ ਜੋ ਸਨ, ਉਹ ਬਚ ਨਹੀਂ ਸਕੇ, ਕਿਉਂਕਿ ਪਰਮੇਸ਼ਵਰ ਨੂੰ ਹਾਰੂਨ ਤੇ ਔਰ ਮਰੀਅਮ ਦੇ ਉੱਪਰ ਗੁੱਸਾ ਆਇਆ ਸੀਗਾ ਕਿ ਉਹਨਾਂ ਨੇ ਪਰਮੇਸ਼ਵਰ ਦੇ ਦਾਸ ਦੇ ਵਿਰੁੱਧ, ਉਸ ਦੇ ਖਿਲਾਫ ਬੁੜਬੁੜਾਇਆ, ਗਲਤ ਬੋਲਿਆ। ਹਾਲੇਲੂਇਆ। ਸੋ ਅਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੀ ਤਰਫ ਚੱਲਦੇ ਔਰ ਅੱਗੇ ਪੜ੍ਹਦੇ ਹਾਂ।
ਪਰ ਅਚਾਨਕ ਪ੍ਰਭੂ ਨੇ ਮੂਸਾ, ਹਾਰੂਨ ਅਤੇ ਮਰੀਅਮ ਨੂੰ ਕਿਹਾ, ਤੁਸੀਂ ਤਿੰਨੇ ਮੇਰੇ ਕੋਲ ਮੇਰੇ ਤੰਬੂ ਦੇ ਨੇੜੇ ਆਵੋ। ਉਹ ਤਿੰਨੇ ਪ੍ਰਭੂ ਦੇ ਤੰਬੂ ਕੋਲ ਚਲੇ ਗਏ। ਤਦ ਪ੍ਰਭੂ ਬੱਦਲ ਦੇ ਖੰਭ ਵਿੱਚ ਤੰਬੂ ਦੇ ਬੂਹੇ ਵਿੱਚ ਆ ਖੜ੍ਹਾ ਹੋਇਆ ਅਤੇ ਬੋਲਿਆ, ਹਾਰੂਨ, ਮਰੀਅਮ। ਉਹ ਦੋਵੇਂ ਅੱਗੇ ਹੋ ਕੇ ਖੜ੍ਹੇ ਹੋ ਗਏ। ਪ੍ਰਭੂ ਨੇ ਅੱਗੇ ਕਿਹਾ, ਜਦੋਂ ਤੁਹਾਡੇ ਵਿਚਕਾਰ ਕੋਈ ਨਬੀ ਹੁੰਦਾ ਹੈ ਤਾਂ ਮੈਂ ਉਸ ਨੂੰ ਕਿਸੇ ਦਰਸ਼ਨ ਜਾਂ ਸੁਪਨੇ ਵਿੱਚ ਦਰਸ਼ਨ ਦੇ ਕੇ ਉਸ ਨਾਲ ਬੋਲਦਾ ਹਾਂ। ਪਰ ਮੂਸਾ ਦੀ ਗੱਲ ਦੂਜੀ ਹੈ, ਕਿਉਂਕਿ ਉਸ ਨੂੰ ਮੈਂ ਆਪਣੇ ਸਭ ਲੋਕਾਂ ਇਸਰਾਏਲ ਦੀ ਦੇਖਭਾਲ ਦਾ ਕੰਮ ਸੌਂਪਿਆ ਹੈ। ਮੈਂ ਇਸ ਨਾਲ ਆਹਮੋ ਸਾਹਮਣੇ ਹੋ ਕੇ ਗੱਲਬਾਤ ਕਰਦਾ ਹਾਂ। ਉਸ ਕੋਲ ਉਸ ਕੋਲੋਂ ਮੈਂ ਲੁਕਾ ਕੇ ਕੁਝ ਪਿੱਛੇ ਨਹੀਂ ਰੱਖਦਾ ਹਾਂ। ਉਸ ਨੇ ਤਾਂ ਮੇਰੇ ਮੇਰਾ ਸਰੂਪ ਤੱਕ ਦੇ ਦਰਸ਼ਨ ਕੀਤੇ ਹਨ। ਫਿਰ ਤੁਸੀਂ ਕਿਸ ਤਰ੍ਹਾਂ ਇਹ ਹਿੰਮਤ ਕੀਤੀ ਕਿ ਮੇਰੇ ਦਾਸ ਮੂਸਾ ਦੇ ਵਿਰੁੱਧ ਆਪਣੇ ਮੂੰਹ ਨੂੰ ਖੋਲ੍ਹਿਆ? ਪਰਮੇਸ਼ਵਰ ਖੁਦ ਇੱਥੇ ਬੋਲ ਰਿਹਾ ਕਿ ਮੂਸਾ ਦੀ ਗੱਲ ਕੀ ਹੈ, ਹੋਰ ਹੈ। ਮੈਂ ਆਪਣੇ ਨਬੀਆਂ ਨਾਲ, ਆਪਣੇ ਦਾਸਾਂ ਨਾਲ ਮੈਂ ਕੀ ਕਰਦਾ, ਉਹਨਾਂ ਦੇ ਸੁਪਨਿਆਂ ਦੇ ਰਾਹੀਂ ਆ ਕੇ, ਦਰਸ਼ਨਾਂ ਦੇ ਰਾਹੀਂ ਆ ਕੇ ਮੈਂ ਉਹਨਾਂ ਨਾਲ ਗੱਲਬਾਤ ਕਰਦਾ। ਪਰ ਮੂਸਾ ਦੇ ਨਾਲ ਪਰਮੇਸ਼ਵਰ ਕੀ ਕਹਿ ਰਿਹਾ ਕਿ ਮੈਂ ਆਹਮੋ ਸਾਹਮਣੇ ਹੋ ਕੇ ਗੱਲਾਂ ਕੀਤੀਆਂ, ਉਹਨਾਂ ਉਸਨੇ ਤੇ ਮੇਰੇ ਸਰੂਪ ਦੇ ਵੀ ਦਰਸ਼ਨ ਕੀਤੇ ਹੋਏ ਹੈ। ਔਰ ਤੁਸੀਂ ਬੋਲ ਰਹੇ ਹੋ ਕਿ ਕੀ ਪਰਮੇਸ਼ਵਰ ਸਾਡੇ ਦੁਆਰਾ ਨਹੀਂ ਗੱਲ ਕਰਦਾ? ਅੱਜ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਕਾਫੀ ਲੋਕ ਹੈ ਜੋ ਪਰਮੇਸ਼ਵਰ ਦੇ ਦਾਸਾਂ ਦੀਆਂ, ਨਬੀਆਂ ਦੀਆਂ ਖਿਲਾਫ ਉਹਨਾਂ ਦੇ ਬੋਲਦੇ, ਉਹਨਾਂ ਦੇ ਜੋ ਕੰਮ ਉਹ ਕਰ ਰਹੇ ਹੁੰਦੇ ਹੈ ਉਹਨਾਂ ਦੀ ਉਲੰਘਣਾ ਕਰਦੇ ਆ। ਜੋ ਪਰਮੇਸ਼ਵਰ ਦਾ ਵਚਨ ਸਾਨੂੰ ਦੱਸ ਰਿਹਾ, ਜਿਸ ਤਰ੍ਹਾਂ ਮੂਸਾ ਨੇ ਜੋ ਕੰਮ ਕੀਤਾ ਸੀ ਤੇ ਉਹਨਾਂ ਦੇ ਆਪਣੇ ਹੀ ਪਰਿਵਾਰ ਦੇ ਮੈਂਬਰ ਕੀ ਹੋਏ, ਉਸ ਦੇ ਖਿਲਾਫ ਉੱਠ ਖੜ੍ਹੇ ਹੋਏ ਔਰ ਉਸ ਦੇ ਖਿਲਾਫ ਬੁੜਬੁੜਾਉਣ ਲੱਗ ਗਏ ਕਿ ਮੂਸਾ ਨੇ ਆਪਣੀ ਮਰਜ਼ੀ ਨਾਲ ਇਹ ਕੰਮ ਕਰ ਲਿਆ, ਕਿ ਪਰਮੇਸ਼ਰ ਸਾਡੇ ਦੁਆਰਾ ਨਹੀਂ ਬੋਲਿਆ, ਪਰਮੇਸ਼ਰ ਸਾਡੇ ਨਾਲ ਗੱਲ ਨਹੀਂ ਕਰਦਾ। ਪਰ ਕੀ ਹੋਇਆ ਇੱਥੇ? ਪ੍ਰਭੂ ਨੂੰ ਗੁੱਸਾ ਆਇਆ ਔਰ ਪ੍ਰਭੂ ਨੇ ਹਾਰੂਨ ਔਰ ਮਰੀਅਮ ਨੂੰ ਬੋਲਿਆ, ਕਿਉਂ ਤੁਸੀਂ ਬੁੜਬੁੜਾ ਰਹੇ ਹੋ? ਮੂਸਾ ਦੀ ਗੱਲ ਹੋਰ ਹੈ। ਕਿਉਂ? ਕਿਉਂਕਿ ਉਸਨੇ ਮੇਰੇ ਦਰਸ਼ਨ ਕੀਤੇ ਹੈ, ਮੇਰੇ ਸਰੂਪ ਤੱਕ ਦੇ ਵੀ ਦਰਸ਼ਨ ਕੀਤੇ ਹੋਏ ਹੈ। ਪਰਮੇਸ਼ਰ ਨੇ ਬੋਲਿਆ ਕਿ ਮੈਂ ਆਹਮੋ ਸਾਹਮਣੇ ਹੋ ਕੇ ਉਸ ਨਾਲ ਗੱਲਾਂ ਕੀਤੀਆਂ ਹੋਈਆਂ। ਪਰਮੇਸ਼ਵਰ ਦੇ ਸਾਹਮਣੇ ਮੂਸਾ, ਇਹ ਉਹੀ ਮੂਸਾ ਹੈ ਜੋ ਦੋ ਵਾਰ ਚਾਲੀ ਦਿਨ ਔਰ ਰਾਤ ਪਰਮੇਸ਼ਵਰ ਦੇ ਅੱਗੇ ਕੁਝ ਖਾਏ ਕੁਝ ਪੀਏ ਬਿਨਾਂ ਪਰਮੇਸ਼ਵਰ ਦੇ ਅੱਗੇ ਗਿੜਗੜਾਉਂਦਾ ਰਿਹਾ, ਆਪਣੇ ਲੋਕਾਂ ਦੇ ਵਾਸਤੇ ਮਾਫੀਆਂ ਮੰਗਦਾ ਰਿਹਾ ਕਿ ਪਰਮੇਸ਼ਵਰ ਤੇਰਾ ਕ੍ਰੋਧ ਆਪਣੀ ਇਸਰਾਇਲ ਕੌਮ ਦੇ ਉੱਪਰ ਨਾ ਭੜਕੇ, ਕਿਉਂਕਿ ਉਹ ਵੀ ਜਦੋਂ ਬੁੜਬੁੜਾਉਂਦੇ ਸੀ ਪਰਮੇਸ਼ਵਰ ਦੇ ਖਿਲਾਫ ਤੇ ਪਰਮੇਸ਼ਵਰ ਨੂੰ ਕ੍ਰੋਧ ਆਉਂਦਾ ਸੀ, ਗੁੱਸਾ ਆਉਂਦਾ ਸੀ ਔਰ ਪਰਮੇਸ਼ਵਰ ਦੇ ਵਿੱਚ ਫਿਰ ਮਰੀਆਂ ਨੂੰ ਘੱਲਦੇ ਸੀਗੇ ਔਰ ਉਸ ਮਰੀ ਤੋਂ ਬਚਣ ਦੇ ਲਈ, ਮਾਫੀ ਦੇ ਲਈ ਫਿਰ ਕੀ ਕਰਦਾ ਸੀਗਾ ਮੂਸਾ? ਜਾ ਕੇ ਪਰਮੇਸ਼ਵਰ ਦੇ ਅੱਗੇ ਮਾਫੀ ਮੰਗਦਾ ਸੀ। ਕੁਝ ਖਾਏ ਕੁਝ ਪੀਏ ਬਿਨਾਂ ਪਰਮੇਸ਼ਵਰ ਦੇ ਅੱਗੇ ਲੇਟ ਜਾਂਦਾ ਸੀ, ਪਰਮੇਸ਼ਵਰ ਦੇ ਸਾਹਮਣੇ ਆਪਣੇ ਆਪ ਨੂੰ ਦੀਨ ਕਰ ਦਿੰਦਾ ਸੀਗਾ ਔਰ ਆਪਣੇ ਲੋਕਾਂ ਲਈ ਪ੍ਰਾਰਥਨਾ ਕਰਦਾ ਸੀ ਪਰਮੇਸ਼ਵਰ।
ਔਰ ਦੋ ਵਾਰ ਚਾਲੀ ਦਿਨ ਔਰ ਚਾਲੀ ਰਾਤਾਂ ਉਹ ਪਰਮੇਸ਼ਵਰ ਦੇ ਅੱਗੇ ਇਸੇ ਤਰ੍ਹਾਂ ਹੀ ਭੁੱਖਾ ਭਾਣਾ ਲੇਟਿਆ ਰਿਹਾ, ਪਰਮੇਸ਼ਵਰ ਦੇ ਅੱਗੇ ਦੰਡਵਤ ਕਰਦਾ ਰਿਹਾ ਔਰ ਪ੍ਰਾਰਥਨਾ ਕਰਦਾ ਰਿਹਾ। ਔਰ ਖੁਦਾਵੰਦ ਉਸ ਦੀ ਪ੍ਰਾਰਥਨਾ ਨੂੰ ਸੁਣ ਕੇ ਆਨਸਰ ਦਿੰਦੇ ਸੀ। ਉਸ ਦੀ ਪ੍ਰਾਰਥਨਾ ਨੂੰ ਸੁਣ ਕੇ ਇਸਰਾਈਲੀ ਲੋਕਾਂ ਨੂੰ ਉਹ ਜੋ ਮਰੀ ਭੇਜਦੇ ਸੀ, ਪਰਮੇਸ਼ਵਰ ਦਾ ਜੋ ਕ੍ਰੋਧ ਸੀ, ਜੋ ਗੁੱਸਾ ਉਹਨਾਂ ਦੇ ਉੱਪਰ ਭੜਕਦਾ ਸੀ, ਉਹ ਕੀ ਹੋ ਜਾਂਦਾ ਸੀ? ਫਿਰ ਠੰਡਾ ਹੋ ਜਾਂਦਾ ਸੀ, ਜਦੋਂ ਮੂਸਾ ਪਰਮੇਸ਼ਵਰ ਦੇ ਕੋਲ ਜਾ ਕੇ ਮਾਫੀ ਮੰਗਦਾ ਸੀ, ਪ੍ਰਾਰਥਨਾ ਕਰਦਾ ਸੀ। ਔਰ ਅੱਜ ਕੀ ਹੋ ਰਿਹਾ? ਪਰਮੇਸ਼ਵਰ ਦੇ ਉਸੇ ਦਾਸ ਦੇ ਖਿਲਾਫ ਉਸਦੇ ਘਰ ਦੇ ਮੈਂਬਰ ਹੀ ਉਸਦੇ ਖਿਲਾਫ ਬੁੜਬੁੜਾ ਰਹੇ, ਉਸਦੇ ਖਿਲਾਫ ਕੁੜਕੁੜਾ ਰਹੇ, ਉਸ ਨੂੰ ਬੁਰਾ ਭਲਾ ਬੋਲ ਰਹੇ ਹੈ। ਔਰ ਅੱਜ ਪਰਮੇਸ਼ਵਰ ਦਾ ਕ੍ਰੋਧ ਕੀ ਹੋਇਆ? ਮਰੀਅਮ ਦੇ ਉੱਪਰ ਔਰ ਹਾਰੂਨ ਦੇ ਉੱਪਰ ਭੜਕ ਗਿਆ। ਹਾਲੇਲੂਇਆ। ਤਦ ਪ੍ਰਭੂ ਦਾ ਕ੍ਰੋਧ ਮਰੀਅਮ ਅਤੇ ਹਾਰੂਨ ਦੇ ਵਿਰੁੱਧ ਭੜਕ ਉੱਠਿਆ ਅਤੇ ਉਹ ਉਹਨਾਂ ਕੋਲੋਂ ਚਲਾ ਗਿਆ। ਬੱਦਲ ਦੇ ਤੰਬੂ ਉੱਤੇ ਉੱਤੋਂ ਹਟਦਿਆਂ ਹੀ ਮਰੀਅਮ ਦਾ ਸਾਰਾ ਸਰੀਰ ਚਿੱਟਾ ਹੋ ਗਿਆ ਅਤੇ ਉਸ ਨੂੰ ਕੋੜ੍ਹ ਦੀ ਬਿਮਾਰੀ ਲੱਗ ਗਈ। ਜਦੋਂ ਹਾਰੂਨ ਨੇ ਦੇਖਿਆ ਕਿ ਮਰੀਅਮ ਨੂੰ ਕੋੜ੍ਹ ਦੀ ਬਿਮਾਰੀ ਲੱਗ ਗਈ ਹੈ, ਤਾਂ ਉਹ ਤੁਰੰਤ ਮੂਸਾ ਨੂੰ ਬੋਲਿਆ, ਹੇ ਸੁਆਮੀ, ਤੂੰ ਮੈਨੂੰ ਇਸ ਤਰ੍ਹਾਂ ਸਾਡੇ ਪਾਪ ਦੀ ਸਜ਼ਾ ਨਾ ਦੇ। ਤੂੰ ਇਸ ਨੂੰ ਇੱਕ ਜਮਾਂਦਰੂ ਦੀ ਮੁਰਦਾ ਲਾਸ਼ ਦੀ ਤਰ੍ਹਾਂ ਨਾ ਰਹਿਣ ਦੇ। ਇਸ ਲਈ ਮੂਸਾ ਨੇ ਪੁਕਾਰ ਕੇ ਪ੍ਰਭੂ ਨੂੰ ਕਿਹਾ, ਹੇ ਪਰਮੇਸ਼ਰ, ਤੂੰ ਉਸ ਨੂੰ ਚੰਗਾ ਕਰ ਦੇ। ਇਸ ਤੇ ਪ੍ਰਭੂ ਨੇ ਮੂਸਾ ਨੂੰ ਕਿਹਾ, ਜੇਕਰ ਉਸਦੇ ਪਿਤਾ ਨੇ ਉਸਦੇ ਮੂੰਹ ਤੇ ਥੁੱਕਿਆ ਹੁੰਦਾ, ਤਾਂ ਕੀ ਉਹ ਸੱਤ ਦਿਨਾਂ ਤੱਕ ਡੇਰਿਆਂ ਤੋਂ ਬਾਹਰ ਦੂਜਿਆਂ ਤੋਂ ਵੱਖ ਆਪਣੀ ਲਾਜ ਕਾਰਨ ਨਾ ਰਹਿੰਦੀ? ਇਸ ਲਈ ਉਸ ਨੂੰ ਸੱਤ ਦਿਨਾਂ ਤੱਕ ਡੇਰਿਆਂ ਤੋਂ ਬਾਹਰ ਬੰਦ ਰੱਖੋ ਅਤੇ ਪਿੱਛੋਂ ਉਹ ਫਿਰ ਤੁਹਾਡੇ ਵਿਚਕਾਰ ਆ ਸਕਦੀ ਹੈ। ਸੋ ਮਰੀਅਮ ਨੂੰ ਸੱਤ ਦਿਨਾਂ ਤੱਕ ਡੇਰਿਆਂ ਤੋਂ ਬਾਹਰ ਵੱਖ ਬੰਦ ਕਰ ਦਿੱਤਾ ਗਿਆ ਅਤੇ ਇਸਰਾਈਲੀ ਲੋਕ ਉਸ ਦੇ ਵਾਪਸ ਆਉਣ ਤੱਕ ਅੱਗੇ ਨਾ ਵਧੇ। ਹਾਲੇਲੂਇਆ। ਪਰਮੇਸ਼ਵਰ ਦਾ ਇੱਥੇ ਬਚਨ ਸਾਨੂੰ ਕੀ ਦੱਸ ਰਿਹਾ ਕਿ ਉਹ ਬੁੜਬੁੜਾ ਰਹੀ ਸੀਗੀ ਔਰ ਪਰਮੇਸ਼ਵਰ ਦਾ ਕ੍ਰੋਧ ਮਰੀਅਮ ਦੇ ਉੱਪਰ ਭੜਕ ਉੱਠਿਆ ਉੱਠਿਆ ਔਰ ਪਰਮੇਸ਼ਵਰ ਨੇ ਫਿਰ ਕੀ ਕੀਤਾ? ਉਸ ਨੂੰ ਕੋੜ੍ਹ ਦੀ ਬਿਮਾਰੀ ਲਾਤੀ। ਔਰ ਹਾਰੂਨ ਪੈਰਾਂ ਵਿੱਚ ਡਿੱਗ ਗਿਆ ਮੂਸਾ ਦੇ ਔਰ ਬੋਲਿਆ ਕਿ ਔਰ ਪੁਕਾਰਨ ਲੱਗਾ ਕਿ ਹੇ ਪ੍ਰਭੂ, ਹੇ ਪ੍ਰਭੂ, ਸਾਨੂੰ ਇਹ ਸਜ਼ਾ ਨਾ ਦੇ। ਔਰ ਪਰਮੇਸ਼ਵਰ ਨੇ ਜੋ ਪੁਕਾਰ ਰਿਹਾ ਸੀ ਮੂਸਾ ਨੂੰ ਪੁਕਾ ਫਿਰ ਮੂਸਾ ਨੇ ਪਰਮੇਸ਼ਵਰ ਨੂੰ ਪੁਕਾਰਿਆ ਕਿ ਹੇ ਪਰਮੇਸ਼ਵਰ, ਕਿ ਮਰੀਅਮ ਨੂੰ ਚੰਗਾ ਕਰ ਦੇ।
ਕਿਉਂਕਿ ਹਾਰੂਨ ਨੇ ਬੋਲਿਆ ਸੀ ਕਿ ਸਾਡੇ ਪਾਪ ਦੀ ਸਜ਼ਾ ਇਸ ਤਰ੍ਹਾਂ ਸਾਨੂੰ ਨਾ ਦੇ ਕਿ ਮਰੀਅਮ ਇੱਕ ਜਿੰਦਾ ਲਾਸ਼ ਦੀ ਤਰ੍ਹਾਂ ਬਣ ਕੇ ਰਹਿ ਜਾਏ, ਕਿਉਂਕਿ ਜਿਸ ਨੂੰ ਕੋੜ੍ਹ ਦੀ ਬਿਮਾਰੀ ਹੋ ਜਾਂਦੀ ਸੀ, ਉਹ ਛੂਤ ਦਾ ਇੱਕ ਰੋਗ ਸਮਝਿਆ ਜਾਂਦਾ ਸੀ ਤੇ ਉਸ ਨੂੰ ਫਿਰ ਜੋ ਜੋ ਸਹੀ ਲੋਕ ਹੁੰਦੇ ਸੀਗੇ ਉਹਨਾਂ ਵਿੱਚ, ਆਪਣੇ ਲੋਕਾਂ ਵਿੱਚ, ਆਪਣੇ ਪਰਿਵਾਰ ਵਿੱਚ ਉਹ ਬੰਦਾ ਨਹੀਂ ਸੀ ਰਹਿ ਸਕਦਾ ਜਿਹਨੂੰ ਇਹ ਬਿਮਾਰੀ ਹੋ ਜਾਂਦੀ ਸੀ ਕੋੜ੍ਹ ਦੀ, ਔਰ ਉਸ ਨੂੰ ਵੱਖ ਇੱਕ ਦੂਰ ਕਿਤੇ ਸਾਰੇ ਸਮਾਜ ਤੋਂ ਬਾਹਰ ਰਹਿਣਾ ਪੈਂਦਾ ਸੀਗਾ। ਔਰ ਇਸੇ ਤਰ੍ਹਾਂ ਹੀ ਮਰੀਅਮ ਦੇ ਨਾਲ ਹੋਇਆ। ਮਰੀਅਮ ਨੂੰ ਜਦੋਂ ਇਹ ਕੋੜ੍ਹ ਦੀ ਬਿਮਾਰੀ ਹੋ ਗਈ ਤਾਂ ਉਸ ਨੂੰ ਆਪਣੇ ਸਾਰੇ ਇਸਰਾਈਲੀ ਕੌਮ ਤੋਂ ਵੱਖ ਰੱਖ ਉਸ ਨੂੰ ਰੱਖਣਾ ਪਿਆ। ਇੱਕ ਕੁਟੀਆ ਦੇ ਵਿੱਚ ਇੱਕ ਅਲੱਗ ਉਸ ਨੂੰ ਇੱਕ ਸਥਾਨ ਦੇ ਉੱਪਰ ਰੱਖਿਆ ਗਿਆ। ਔਰ ਸੱਤ ਦਿਨ ਤੱਕ ਉਸ ਨੂੰ ਇਹ ਕੋੜ੍ਹ ਦੀ ਬਿਮਾਰੀ ਰਹੀ। ਇਹ ਸਜ਼ਾ ਉਸ ਨੂੰ ਸੱਤ ਦਿਨ ਤੱਕ ਰਹੀ ਔਰ ਉਸ ਤੋਂ ਬਾਅਦ ਉਹ ਚੰਗੀ ਹੋ ਗਈ। ਪਰ ਕਿਉਂ ਚੰਗੀ ਹੋਈ? ਕਿਉਂਕਿ ਮੂਸਾ ਨੇ ਫਿਰ ਤੋਂ ਪ੍ਰਾਰਥਨਾ ਕੀਤੀ ਸੀਗੀ ਕਿ ਪਰਮੇਸ਼ਰ ਉਸ ਨੂੰ ਚੰਗਿਆ ਕਰ ਦੇ, ਤੇ ਤਦ ਪਰਮੇਸ਼ਰ ਨੇ ਸੱਤ ਦਿਨ ਤੱਕ ਉਸ ਨੂੰ ਸਜ਼ਾ ਦਿੱਤੀ ਔਰ ਉਸ ਤੋਂ ਬਾਅਦ ਉਹ ਚੰਗੀ ਹੋ ਗਈ ਔਰ ਆਪਣੇ ਫਿਰ ਤੋਂ ਇਸਰਾਈਲੀ ਲੋਕਾਂ ਦੇ ਵਿੱਚ ਆ ਕੇ ਰਹੀ ਔਰ ਅੱਗੇ ਇਸਰਾਈਲੀ ਕੌਮ ਫਿਰ ਉਹਨਾਂ ਨੇ ਕੂਚ ਕੀਤੀ। ਔਰ ਸੱਤ ਦਿਨ ਤੱਕ ਉਹ ਵੇਟ ਕਰਦੇ ਰਹੇ ਕਿ ਕਦੋਂ ਮਰੀਅਮ ਠੀਕ ਹੋਏ ਔਰ ਵਾਪਸ ਉਹਨਾਂ ਵਿੱਚ ਆਏ ਔਰ ਫਿਰ ਉਹ ਅੱਗੇ ਚੱਲਣ। ਸੋ ਇਹ ਹੈ ਕਿ ਪਰਮੇਸ਼ਵਰ ਦੇ ਲੋਕਾਂ ਦੇ ਖਿਲਾਫ ਤੁਸੀਂ ਕਦੀ ਵੀ ਬੁੜਬੁੜਾਉਣਾ ਨਹੀਂ, ਕਿਉਂਕਿ ਪਰਮੇਸ਼ਵਰ ਦਾ ਕ੍ਰੋਧ, ਅਗਰ ਉਹ ਪਾਸਟਰ, ਉਹ ਪਰਮੇਸ਼ਵਰ ਦਾ ਦਾਸ, ਉਹ ਨਬੀ ਸਾਨੂੰ ਕੁਝ ਨਹੀਂ ਕਹਿ ਰਿਹਾ, ਪਰ ਪਰਮੇਸ਼ਵਰ ਸਾਨੂੰ ਦੇਖ ਰਿਹਾ, ਸਾਨੂੰ ਸੁਣ ਰਿਹਾ। ਅਸੀਂ ਜੋ ਸੋਚਦੇ ਹਾਂ, ਜੋ ਬੋਲਦੇ ਹਾਂ, ਪਰਮੇਸ਼ਵਰ ਉਸ ਨੂੰ ਜਾਂਚਦਾ, ਪਰਖਦਾ ਹੈ ਸਾਡੇ ਉਹਨਾਂ ਵਰਡਸ ਨੂੰ, ਸਾਡੀਆਂ ਉਹਨਾਂ ਸੋਚਾਂ ਨੂੰ, ਔਰ ਉਸ ਦੇ ਅਕੋਰਡਿੰਗਲੀ ਫਿਰ ਸਾਨੂੰ ਪਰਮੇਸ਼ਵਰ ਸਾਨੂੰ ਫਲ ਦਿੰਦੇ ਹੈ। ਜਿਸ ਤਰ੍ਹਾਂ ਮਰੀਅਮ ਨੇ ਕੀ ਕੀਤਾ? ਮੂਸਾ ਦੇ ਖਿਲਾਫ ਬੁੜਬੁੜਾਈ ਔਰ ਪਰਮੇਸ਼ਵਰ ਨੇ ਕੀ ਕੀਤਾ? ਉਸ ਨੂੰ ਸਜ਼ਾ ਦਿੱਤੀ। ਸੋ ਇਸੇ ਤਰ੍ਹਾਂ ਹੀ ਸਾਨੂੰ ਕਦੀ ਵੀ ਕਿਸੇ ਦਾਸ ਦੇ, ਪਰਮੇਸ਼ਵਰ ਦੇ ਚੁਣੇ ਹੋਏ ਨਬੀ ਦੇ ਖਿਲਾਫ ਬੁੜਬੁੜਾਉਣਾ ਨਹੀਂ, ਕੁੜਕੁੜਾਉਣਾ ਨਹੀਂ ਹੈ। ਪਰਮੇਸ਼ਵਰ ਜਾਣਦੇ ਹੈ, ਪਰਮੇਸ਼ਵਰ ਦਾ ਵਚਨ ਦੱਸਦਾ ਕਿ ਬਦਲਾ ਲੈਣਾ ਮੇਰਾ ਕੰਮ ਹੈ। ਔਰ ਪਰਮੇਸ਼ਰ ਦਾ ਵਚਨ ਸਾਨੂੰ ਇਹ ਵੀ ਦੱਸਦਾ ਕਿ ਜੋ ਕੋਈ ਮੇਰੇ ਦਾਸ ਦੇ ਉੱਪਰ, ਮੇਰੇ ਨਬੀ ਦੇ ਖਿਲਾਫ ਬੋਲਦਾ ਜਾਂ ਉਸ ਦੇ ਉੱਪਰ ਵਾਰ ਕਰਦਾ, ਉਹ ਮੇਰੀ ਅੱਖ ਦੀ ਪੁਤਲੀ ਦੇ ਉੱਪਰ ਵਾਰ ਕਰਦਾ। ਪਰਮੇਸ਼ਵਰ ਨੇ ਸਾਨੂੰ, ਜੋ ਪਰਮੇਸ਼ਰ ਦੇ ਦਾਸ ਹੈ, ਜੋ ਨਬੀ ਪਰਮੇਸ਼ਰ ਦੇ ਬੱਚੇ ਹੈ, ਪਰਮੇਸ਼ਰ ਨੇ ਕੀ ਉਹਨਾਂ ਨੂੰ ਆਪਣੀ ਅੱਖ ਦੀ ਪੁਤਲੀ ਦੇ ਸਮਾਨ ਪਰਮੇਸ਼ਰ ਨੇ ਬਣਾਇਆ ਹੋਇਆ। ਪਰਮੇਸ਼ਰ ਸਾਨੂੰ ਇੰਨਾ ਸੰਭਾਲ ਕੇ ਰੱਖਦੇ ਹੈ। ਸੋ ਸਾਨੂੰ ਕਦੀ ਵੀ ਕਿਸੇ ਦੇ ਖਿਲਾਫ ਇਸ ਤਰ੍ਹਾਂ ਬੁੜਬੁੜਾਉਣਾ, ਕੁੜਕੁੜਾਉਣਾ ਨਹੀਂ ਚਾਹੀਦਾ ਕਿ ਅਸੀਂ ਪਰਮੇਸ਼ਰ ਦੀ ਅੱਖ ਦੀ ਪੁਤਲੀ ਦੇ ਉੱਪਰ ਵਾਰ ਕਰੀਏ। ਸਾਨੂੰ ਇਹ ਚੀਜ਼ਾਂ ਤੋਂ, ਇਹਨਾਂ ਬੁਰਾਈਆਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ। ਪਰਮੇਸ਼ਰ ਦਾ ਜੋ ਪਵਿੱਤਰ ਕਲਾਮ ਸਾਨੂੰ ਸਿਖਾ ਰਿਹਾ, ਸਾਨੂੰ ਦੱਸ ਰਿਹਾ, ਸਾਨੂੰ ਇਸ ਦੇ ਉੱਪਰ ਅਮਲ ਕਰਨਾ ਚਾਹੀਦਾ ਔਰ ਇਸ ਦੇ ਅਕੋਰਡਿੰਗਲੀ ਸਾਨੂੰ ਅੱਗੇ ਚੱਲਣਾ ਚਾਹੀਦਾ ਕਿ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਉੱਪਰ ਮਨਨ ਕਰਕੇ ਚੱਲੀਏ, ਉਸ ਨੂੰ ਧਿਆਨ ਦੇ ਨਾਲ ਇਸ ਨੂੰ ਆਪਣੇ ਹਿਰਦੇ ਦੇ ਅੰਦਰ ਜਮ੍ਹਾਂ ਕਰਕੇ ਰੱਖ ਲਈਏ, ਤਾਂ ਕਿ ਅਸੀਂ ਫਿਰ ਆਪਣੀ ਲਾਈਫ ਵਿੱਚ ਕਦੀ ਦੁਬਾਰਾ ਕੋਈ ਗਲਤੀ ਨਾ ਕਰੀਏ, ਕੋਈ ਗੁਨਾਹ ਨਾ ਕਰੀਏ, ਜੋ ਅਸੀਂ ਆਪਣੀਆਂ ਹੀ ਨਜ਼ਰਾਂ ਵਿੱਚ ਜਾਂ ਅਸੀਂ ਪਰਮੇਸ਼ਵਰ ਦੇ ਦਾਸ ਦਾਸੀਆਂ ਦੇ ਸਾਹਮਣੇ ਸ਼ਰਮਿੰਦੇ ਹੋਈਏ, ਖੁਦਾਵੰਦ ਦੀਆਂ ਨਜ਼ਰਾਂ ਵਿੱਚ ਅਸੀਂ ਸ਼ਰਮਿੰਦੇ ਹੋਈਏ, ਜਿਸ ਤਰ੍ਹਾਂ ਮਰੀਅਮ ਹੋਈ ਔਰ ਉਸ ਨੂੰ ਕੋੜ੍ਹ ਦਾ ਰੋਗ ਲੱਗ ਗਿਆ।
ਸਾਨੂੰ ਅੱਜ ਇਸ ਚੀਜ਼ ਦੇ ਉੱਪਰ ਅਮਲ ਕਰਨਾ ਚਾਹੀਦਾ, ਇਸ ਦੇ ਉੱਪਰ ਪੂਰਾ ਧਿਆਨ ਦੇਣਾ ਚਾਹੀਦਾ ਕਿ ਖੁਦਾਵੰਦ ਦਾ ਵਚਨ ਸਾਨੂੰ ਕੀ ਸਿਖਾ ਰਿਹਾ, ਕਿ ਸਾਨੂੰ ਕਦੀ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀਆਂ ਦੇ ਖਿਲਾਫ ਬੁੜਬੁੜਾਉਣਾ ਨਹੀਂ ਹੈ, ਕੁਝ ਵੀ ਗਲਤ ਨਹੀਂ ਕਹਿਣਾ। ਹਾਲੇਲੂਇਆ। ਸੋ ਖੁਦਾਵੰਦ ਦੇ ਇਸ ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਬਰਕਤ ਮਿਲੇ। ਸੋ ਆਓ ਅਸੀਂ ਸਭ ਜਣ ਮਿਲ ਕੇ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਦੀ ਇਸ ਹਜ਼ੂਰੀ ਦੇ ਵਿੱਚ, ਪ੍ਰੈਜ਼ੈਂਸ ਦੇ ਵਿੱਚ ਸਭ ਜਣ ਮਿਲ ਕੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਵਰ, ਜੀਵਿਤ ਪਰਮੇਸ਼ਵਰ, ਇਸ ਪਵਿੱਤਰ ਕਲਾਮ ਦੇ ਲਈ, ਇਸ ਮੈਸੇਜ ਦੇ ਲਈ ਪਿਤਾ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਸਭ ਨੂੰ ਦਿੱਤਾ। ਪਿਤਾ ਪਰਮੇਸ਼ਵਰ, ਸਾਨੂੰ ਸਮਝਾਇਆ ਕਿ ਜਿਸ ਤਰ੍ਹਾਂ ਮਰੀਅਮ ਨੇ ਪਿਤਾ ਪਰਮੇਸ਼ਵਰ ਜੀ ਮੂਸਾ ਦੇ ਖਿਲਾਫ, ਤੁਹਾਡੇ ਦਾਸ ਦੇ ਖਿਲਾਫ ਬੁੜਬੁੜਾ ਕੇ ਉਸ ਸਜ਼ਾ ਨੂੰ ਪਾਇਆ ਪਿਤਾ ਪਰਮੇਸ਼ਵਰ ਜੀ, ਕਿ ਅਸੀਂ ਇਸ ਤਰ੍ਹਾਂ ਕਦੀ ਵੀ ਕਿਸੇ ਦੇ ਖਿਲਾਫ ਬੁੜਬੁੜਾਈਏ ਨਾ, ਜੋ ਤੁਹਾਡੇ ਚੁਣੇ ਹੋਏ ਨਬੀ ਹੈ, ਦਾਸ ਹੈ, ਔਰ ਕਦੀ ਵੀ ਇਸ ਤਰ੍ਹਾਂ ਦੀ ਸਜ਼ਾ ਜਾਂ ਕੋਈ ਵੀ ਸਜ਼ਾ ਆਪਣੀ ਲਾਈਫ ਵਿੱਚ ਨਾ ਪਾਈਏ। ਪਿਤਾ ਪਰਮੇਸ਼ਵਰ ਜੀ, ਸਾਨੂੰ ਸਭ ਨੂੰ ਇਹ ਅਨੁਗ੍ਰਹਿ ਦਿਓ, ਸਾਡੇ ਸ਼ਬਦਾਂ ਦੇ ਉੱਪਰ, ਸਾਡੇ ਬੋਲਣ ਚਾਲਣ, ਉੱਠਣ ਬੈਠਣ ਦੇ ਉੱਪਰ, ਸਾਡੀਆਂ ਸੋਚਾਂ ਸਮਝਾਂ ਵਿਚਾਰਾਂ ਦੇ ਉੱਪਰ ਪਿਤਾ ਪਰਮੇਸ਼ਵਰ ਜੀ ਸਿਰਫ ਔਰ ਸਿਰਫ ਤੁਹਾਡਾ ਹੀ ਅਧਿਕਾਰ ਹੋਏ ਮੇਰੇ ਜਿੰਦਾ ਖੁਦਾਵੰਦਾ, ਔਰ ਤੁਸੀਂ ਸਾਡੀ ਅਗਵਾਈ ਕਰੋ, ਅਸੀਂ ਕੀ ਬੋਲਣਾ, ਕੀ ਸੁਣਨਾ, ਕੀ ਸਮਝਣਾ। ਪਿਤਾ ਪਰਮੇਸ਼ਵਰ ਜੀ, ਸਾਡੀਆਂ ਸੋਚਾਂ ਸਮਝਾਂ ਵਿਚਾਰਾਂ ਦੇ ਉੱਪਰ ਪਿਤਾ ਪਰਮੇਸ਼ਵਰ ਜੀ ਤੁਹਾਡਾ ਹੀ ਅਧਿਕਾਰ ਹੋਏ। ਤੁਸੀਂ ਆਪਣੀ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਪਿਤਾ ਪਰਮੇਸ਼ਵਰ ਜੀ ਲੈ ਕੇ ਸਾਨੂੰ ਚਲਾਓ ਪਿਤਾ ਪਰਮੇਸ਼ਵਰ ਜੀ, ਔਰ ਉਹਨਾਂ ਯੋਜਨਾਵਾਂ ਦੇ ਅਕੋਰਡਿੰਗਲੀ ਪਿਤਾ ਪਰਮੇਸ਼ਵਰ ਜੀ ਜੋ ਤੁਸੀਂ ਸਾਡੇ ਸਭ ਲਈ ਤਿਆਰ ਕੀਤੀਆਂ ਪਿਤਾ ਪਰਮੇਸ਼ਵਰ ਜੀ, ਸਾਨੂੰ ਉਸ ਤਰ੍ਹਾਂ ਦੇ ਬਣਾਓ ਔਰ ਉਹਨਾਂ ਸਾਰੀਆਂ ਬਲੇਸਿੰਗਸ ਨੂੰ ਪਿਤਾ ਪਰਮੇਸ਼ਵਰ ਜੀ ਸਾਡੀਆਂ ਝੋਲੀਆਂ ਦੇ ਵਿੱਚ ਪਾਓ ਮੇਰੇ ਜਿੰਦਾ ਖੁਦਾਵੰਦ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਜੀਵਿਤ ਪਰਮੇਸ਼ਵਰ, ਔਰ ਜੋ ਕੋਈ ਵੀ ਸੁਣੇ ਇਸ ਮੈਸੇਜ ਨੂੰ, ਇਸ ਵਚਨ ਨੂੰ ਪਿਤਾ ਪਰਮੇਸ਼ਵਰ ਜੀ ਆਪਣੀ ਜ਼ਿੰਦਗੀ ਦੇ ਅੰਦਰ, ਆਪਣੀ ਲਾਈਫ ਦੇ ਵਿੱਚ ਪਿਤਾ ਪਰਮੇਸ਼ਵਰ ਜੀ ਇਹਨਾਂ ਚੀਜ਼ਾਂ ਨੂੰ ਪਿਤਾ ਪਰਮੇਸ਼ਵਰ ਜੀ ਪੂਰਨ ਤੌਰ ਤੇ ਅਪਣਾਏ ਔਰ ਮੇਰੇ ਜ਼ਿੰਦਾ ਖੁਦਾਵੰਦਾ ਉਸ ਦੀ ਜ਼ਿੰਦਗੀ ਉਧਾਰ ਪਾਏ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਜਿੰਦਾ ਖੁਦਾਵੰਦ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। Hallelujah, hallelujah, hallelujah.